ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੋ ਸਰੀਰ ਬੈਠੇ ਹਾਂ, ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ। ਤੇ ਸਾਹਿਬ ਜੀ ਇੱਥੋਂ ਤੱਕ ਕਹਿੰਦੇ ਨੇ ਕਿ ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ। ਉਹ ਮਨੁੱਖ, ਉਹ ਜੀਵ, ਉਹਨਾਂ ਦੇ ਭਾਗ ਚੰਗੇ ਨੇ ਕਿ ਸਾਨੂੰ ਸਾਰਿਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਸੀਂ ਵੱਡੇ ਭਾਗਾਂ ਵਾਲੇ ਹਾਂ। ਤੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਸਾਹਿਬ ਕਹਿੰਦੇ ਕਿ ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਜੁੜੀਏ। ਗੁਰਮਤਿ ਵਿਚਾਰ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ। ਜੇ ਅਸੀਂ ਗੁਰੂ ਤੇ ਵਿਸ਼ਵਾਸ ਰੱਖ ਕੇ ਚੱਲਾਂਗੇ ਤੇ ਮੇਰਾ ਗੁਰੂ ਐਡਾ ਸਮਰੱਥ ਆ, ਉਹ ਕਦੇ ਵੀ ਆਪਣੇ ਮਨੁੱਖ ਨੂੰ, ਆਪਣੇ ਭਗਤ ਜਨ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦੇਵੇਗਾ। ਜੇ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ, ਜੇ ਭਗਤਾਂ ਦੇ ਉੱਤੇ ਕੋਈ ਮੁਸੀਬਤ ਆਉਂਦੀ ਆ, ਦੁੱਖ ਦੀਆਂ ਘੜੀਆਂ ਆਉਂਦੀਆਂ ਨੇ, ਇੱਥੋਂ ਤੱਕ ਗੁਰਬਾਣੀ ਦੇ ਵਿੱਚ ਲਿਖਿਆ ਅਕਾਲ ਪੁਰਖ ਪਰਮਾਤਮਾ ਆਪ ਧਰਤੀ ਉੱਤੇ ਆਉਂਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੀ ਲਾਜ ਰੱਖਣ ਵਾਸਤੇ ਸੰਸਾਰ ਦੇ ਵਿੱਚ ਆਉਂਦਾ ਹੈ।
ਬਹੁਤ ਚਿਰ ਬਾਅਦ ਇੱਕ ਭੈਣ ਦੇ ਘਰ ਬੱਚਾ ਹੋਇਆ। ਉਸਨੇ ਫੋਨ ਕੀਤਾ ਦਾਸ ਨੂੰ ਤੇ ਕਹਿਣ ਲੱਗੇ, ਭਾਈ ਸਾਹਿਬ, ਕਾਲ ਪੁਰਖ ਪਰਮਾਤਮਾ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਹੁਤ ਅਪਾਰ ਕਿਰਪਾ ਕੀਤੀ ਆ ਕਿ ਇੰਨੇ ਚਿਰ ਬਾਅਦ ਹੁਣ ਬੱਚਾ ਹੋਣ ਵਾਲਾ ਏ, ਪਰ ਇੱਕ ਮੁਸੀਬਤ ਹੋਰ ਆ ਗਈ ਆ। ਕਹਿਣ ਲੱਗੇ ਕਿ ਜਦੋਂ ਤਿੰਨ ਮਹੀਨੇ ਹੋਏ ਤੇ ਡਾਕਟਰ ਨੇ ਰਿਪੋਰਟ ਚੈੱਕ ਕਰਕੇ ਕਿਹਾ ਤੇ ਕਹਿਣ ਲੱਗਾ ਕਿ ਜਾਂ ਬੱਚਾ ਬਚਾ ਲਓ ਜਾਂ ਮਾਂ ਨੂੰ ਬਚਾ ਲਓ। ਕਹਿਣ ਲੱਗੇ, ਭਾਈ ਸਾਹਿਬ, ਦੁੱਖ ਦੀਆਂ ਘੜੀਆਂ ਆ ਗਈਆਂ ਨੇ। ਤੇ ਫੇਰ ਮੁੜ ਕੇ ਕਹਿੰਦੇ ਕਿ ਅਸੀਂ ਕਿਹਾ ਕੋਈ ਗੱਲ ਨਹੀਂ, ਠੀਕ ਹੋ ਜਾਵਾਂਗੇ। ਤੇ ਕਹਿਣ ਲੱਗੇ ਜਦੋਂ ਛੇ ਮਹੀਨੇ ਹੋ ਗਏ, ਫਿਰ ਡਾਕਟਰ ਨੇ ਕਿਹਾ ਜਾਂ ਮਾਂ ਨੂੰ ਬਚਾ ਲਓ ਤੇ ਜਾਂ ਫਿਰ ਬੱਚਾ ਬਚਾ ਲਓ, ਜੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਮਾਂ ਦੀ ਮੌਤ ਹੋ ਜਾਵੇਗੀ। ਜਦੋਂ ਉਸਨੇ ਇਹ ਸਾਰੀ ਘਟਨਾ ਦੱਸੀ ਤੇ ਮੈਂ ਉਹਨੂੰ ਕਿਹਾ, ਭੈਣ, ਤੂੰ ਬੱਚਾ ਲਿਆ ਕਿੱਥੋਂ ਸੀ, ਮੰਗਿਆ ਕਿਹਦੇ ਕੋਲੋਂ ਸੀ? ਤੇ ਹੱਥ ਜੋੜ ਕੇ ਕਹਿਣ ਲੱਗੇ, ਕਹਿੰਦੀ ਭਾਈ ਸਾਹਿਬ, ਮੈਂ ਮੰਗਿਆ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲੋਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲੋਂ ਮੰਗਿਆ ਸੀ, ਇੰਨੇ ਚਿਰ ਬਾਅਦ ਮਹਾਰਾਜ ਨੇ ਅਪਾਰ ਕਿਰਪਾ ਕਰ ਦਿੱਤੀ ਆ। ਤੇ ਮੈਂ ਉਹਨੂੰ ਕਹਿ ਦਿੱਤਾ ਕਿ ਜਿਹਦੇ ਕੋਲ ਮੰਗਿਆ ਸੀ ਨਾ, ਉਹਦੇ ਕੋਲ ਜਾ ਕੇ ਹੱਥ ਜੋੜ ਕੇ ਅਰਦਾਸ ਕਰ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਮੇਰੀ ਸੇਵਾ ਦੇ ਵਿੱਚ ਕੋਈ ਕਮੀ ਹੋ ਸਕਦੀ ਆ, ਮੇਰੇ ਬਾਣੀ ਪੜ੍ਹਨ ਦੇ ਵਿੱਚ ਕੋਈ ਕਮੀ ਹੋ ਸਕਦੀ ਆ, ਮੈਂ ਅੰਮ੍ਰਿਤ ਵੇਲੇ ਨਾ ਉੱਠ ਸਕਾਂ, ਇਹਦੇ ਵਿੱਚ ਕਮੀ ਹੋ ਸਕਦੀ ਆ। ਪਾਤਸ਼ਾਹ ਜੀਓ, ਤੂੰ ਤੇ ਸ਼ਹਿਨਸ਼ਾਹ ਏ, ਤੇਰੇ ਦਾਤ ਦੇਣ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਰਾਮਦਾਸ ਮਹਾਰਾਜ, ਮੈਂ ਤੇਰੀ ਧੀ ਆ, ਮੈਨੂੰ ਜੇ ਦਾਤ ਦੇਣ ਲੱਗਾ ਤੰਦਰੁਸਤੀ ਦੇਵੀਂ, ਮੇਰਾ ਬੱਚਾ ਜਿਹੜਾ ਠੀਕ ਰਵੇ। ਕਹਿਣ ਲੱਗੇ, ਭਾਈ ਸਾਹਿਬ, ਮੈਂ ਰੋਜ਼ਾਨਾ ਜਿਹੜਾ ਸ਼ਨੀਵਾਰ ਜਾਇਆ ਕਰਨਾ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ। ਕਹਿੰਦੀ ਇੱਕ ਹਫ਼ਤਾ ਜਿਹੜਾ ਮੈਂ ਭਾਂਡੇ ਮਾਂਜਣ ਦੀ ਸੇਵਾ ਕਰਦੀ ਰਹੀ, ਪੋਚੇ ਲਾਉਣ ਦੀ ਸੇਵਾ ਕਰਦੀ ਰਹੀ, ਨਾਲ ਨਾਲ ਮੈਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਨਾਮ ਲੈਂਦੀ ਰਹੀ। ਕਹਿੰਦੀ ਅਕਾਲ ਪੁਰਖ ਪਰਮਾਤਮਾ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਏਡੀ ਅਪਾਰ ਕਿਰਪਾ ਕੀਤੀ, ਜਦੋਂ ਬੱਚੇ ਦੀ ਡਿਲੀਵਰੀ ਹੋਈ, ਬੱਚਾ ਵੀ ਤੰਦਰੁਸਤ ਤੇ ਮਾਂ ਵੀ ਤੰਦਰੁਸਤ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਉਹ ਬੱਚਾ ਜਿਹੜਾ ਸਵਾ ਮਹੀਨੇ ਦਾ ਹੈ।
ਤੇ ਮੈਂ ਉਹਨੂੰ ਕਿਹਾ, ਬੱਚਾ ਰੋਂਦਾ ਹੈ? ਕਹਿੰਦੀ ਹਾਂ ਰੋਂਦਾ ਹੈ, ਬਹੁਤ ਰੋਂਦਾ ਹੈ, ਹੱਥ ਪੈਰ ਮਾਰਦਾ ਹੈ। ਮੈਂ ਕਿਹਾ ਤੁਹਾਡਾ ਬੱਚਾ ਜਿਹੜਾ ਤੰਦਰੁਸਤ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਅਪਾਰ ਕਿਰਪਾ ਕਰ ਦਿੱਤੀ। ਕਹਿਣ ਤੋਂ ਭਾਵ ਅਸੀਂ ਅੱਜ ਬੰਦਿਆਂ ਦੇ ਉੱਤੇ ਆਸ ਰੱਖਦੇ ਹਾਂ, ਬੰਦਿਆਂ ਦੇ ਉੱਤੇ ਆਸ ਨਾ ਰੱਖੀਏ। ਜੇ ਆਸ ਰੱਖਣੀ ਆ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਰੱਖੀਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਅਕਾਲ ਪੁਰਖ ਪਰਮਾਤਮਾ ਦੇ ਉੱਪਰ ਰੱਖੀਏ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਅੱਜ ਅਸੀਂ ਸੋਚਦੇ ਹਾਂ ਕਿ ਅਸੀਂ ਫਲਾਣੇ ਬੰਦੇ ਤੇ ਆਸ ਰੱਖਾਂਗੇ, ਢਿੰਗਣੇ ਤੇ ਆਸ ਰੱਖਾਂਗੇ, ਸਾਡੇ ਘਰ ਦੀ ਗਰੀਬੀ ਕੱਟੀ ਜਾਵੇਗੀ। ਅਸੀਂ ਕਦੇ ਬੰਦੇ ਦੇ ਉੱਤੇ ਆਸ ਨਾ ਰੱਖੀਏ। ਜੇ ਆਸ ਰੱਖਣੀ ਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਰੱਖੀਏ, ਕਿਉਂਕਿ ਅਕਾਲ ਪੁਰਖ ਪਰਮਾਤਮਾ ਆਪਣੇ ਭਗਤ ਜਨਾਂ ਨੂੰ ਸੰਸਾਰ ਦੇ ਵਿੱਚ ਜੇ ਭੇਜਦਾ ਏ ਤੇ ਉਹਨਾਂ ਦੀ ਲਾਜ ਵੀ ਰੱਖਦਾ, ਉਹਨਾਂ ਦੀ ਪੱਤ ਵੀ ਰੱਖਦਾ ਏ। ਕਿਉਂਕਿ ਅਸੀਂ ਅੱਜ ਬੰਦਿਆਂ ਦੇ ਉੱਤੇ ਆਸ ਰੱਖੀ ਫਿਰਦੇ ਹਾਂ ਕਿ ਫਲਾਨਾ ਬੰਦਾ ਆਵੇਗਾ, ਸਾਡੇ ਘਰ ਦੀ ਗਰੀਬੀ ਕੱਟ ਦੇਵੇਗਾ, ਢਿੰਗਣਾ ਬੰਦਾ ਆਵੇਗਾ, ਸਾਡੀ ਗਰੀਬੀ ਕੱਟ ਦੇਵੇਗਾ। ਜੇ ਗਰੀਬੀ ਕੱਟਣੀ ਆ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ, ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕੱਟਣੀ ਆ। ਬੰਦੇ ਦੇ ਉੱਤੇ ਆਸ ਕਦੇ ਨਾ ਰੱਖੀਏ। ਮੈਨੂੰ ਇੱਕ ਛੋਟੀ ਜਿਹੀ ਘਟਨਾ ਯਾਦ ਆ ਰਹੀ ਆ। ਅਮਰੀਕਾ ਦੇ ਵਿੱਚ ਮੇਰਾ ਸੱਜਣ ਮਿੱਤਰ, ਉਹ ਕਹਿਣ ਲੱਗਾ, ਭਾਈ ਸਾਹਿਬ, ਭੈਣ ਤੁਹਾਨੂੰ ਪਤਾ ਕਿ ਆਪਣੀ ਅੰਮ੍ਰਿਤਸਰ ਦੇ ਵਿੱਚ ਵਿਆਹੀ ਹੋਈ ਆ। ਕਹਿੰਦਾ ਘਰ ਦੇ ਵਿੱਚ ਬਹੁਤ ਗਰੀਬੀ ਸੀ। ਕਹਿਣ ਲੱਗਾ ਕਿ ਮੈਂ ਕੋਸ਼ਿਸ਼ ਕੀਤੀ ਸੀ ਕਿ ਮੈਂ ਆਪਣੀ ਭੈਣ ਦੀ ਗਰੀਬੀ ਜਿਹੜੀ ਕੱਟ ਦਵਾਂਗਾ। ਕਹਿੰਦਾ ਇਸ ਕਰਕੇ ਮੈਂ ਆਪਣੇ ਭਾਂਜੇ ਨੂੰ ਦੋ ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਬੁਲਾ ਲਿਆ। ਕਹਿੰਦਾ ਅਮਰੀਕਾ ਦੇ ਵਿੱਚ ਬੁਲਾ ਲਿਆ ਤੇ ਅਮਰੀਕਾ ਦੇ ਵਿੱਚ ਆ ਕੇ ਭਾਂਜਾ ਜਿਹੜਾ ਕੰਮ ਨਾ ਕਰੇ, ਜਿੰਨੇ ਕੁ ਪੈਸੇ ਹੋਣ ਸ਼ਰਾਬ ਦੇ ਵਿੱਚ ਡਾ ਦਿਆ ਕਰਨ, ਜੂਏ ਦੇ ਵਿੱਚ ਡਾ ਦਿਆ ਕਰੇ। ਨਸ਼ਾ ਵੀ ਕਰਦਾ ਸੀ, ਸ਼ਰਾਬ ਵੀ ਪੀਂਦਾ ਸੀ, ਹੋਰ ਵੀ ਬੜਾ ਕੁਝ ਉਸਨੇ ਗਿਣਾਇਆ। ਤੇ ਕਹਿਣ ਲੱਗਾ, ਭਾਈ ਸਾਹਿਬ, ਜਿਸ ਕਾਰਨ ਮੇਰੇ ਘਰ ਦੇ ਵਿੱਚ ਹੀ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਘਰ ਵਾਲੀ ਮੇਰੀ ਲੜਨ ਲੱਗ ਪਈ, ਬੱਚੇ ਮੇਰੇ ਲੜਨ ਲੱਗ ਪਏ ਨੇ। ਕਹਿਣ ਲੱਗਾ ਇਹਦੀ ਸਭ ਤੋਂ ਵੱਡੀ ਭੈੜੀ ਆਦਤ ਸੀ, ਉਹ ਘਰ ਦੇ ਵਿੱਚ ਚੋਰੀਆਂ ਕਰਦਾ ਸੀ। ਕਹਿੰਦਾ ਉਸਨੇ ਮੇਰੇ ਘਰ ਦੇ ਵਿੱਚ ਹੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਕਹਿੰਦਾ ਭੈਣ ਨੂੰ ਕੋਈ ਪੈਸਾ ਭੇਜੇ ਨਾ, ਆਪਣੀ ਮਾਂ ਨੂੰ ਕੋਈ ਪੈਸਾ ਭੇਜੇ ਨਾ। ਕਹਿੰਦਾ ਉਹਦਾ ਖਰਚਾ ਵੀ ਭਾਈ ਸਾਹਿਬ ਮੈਂ ਆਪ ਚੱਕਦਾ ਰਿਹਾ, ਖਾਣ ਵਾਸਤੇ ਪੈਸੇ ਮੈਂ ਆਪਣੀ ਭੈਣ ਨੂੰ ਆਪ ਭੇਜਦਾ ਰਿਹਾ। ਕਹਿਣ ਤੋਂ ਭਾਵ ਅੱਜ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਵਿੱਚ ਫਸਦੇ ਜਾ ਰਹੇ ਨੇ, ਅੱਜ ਅਸੀਂ ਆਸ ਰੱਖਦੇ ਹਾਂ ਕਿ ਅਸੀਂ ਫਲਾਣੇ ਦੇ ਘਰ ਦੇ ਵਿੱਚ ਦਾਨ ਕਰਾਂਗੇ, ਪੈਸੇ ਦੇਵਾਂਗੇ ਤੇ ਇਸ ਦੀ ਗਰੀਬੀ ਕੱਟ ਦੇਵਾਂਗੇ। ਏਦਾਂ ਗਰੀਬੀ ਨਹੀਂ ਕੱਟੀ ਜਾਂਦੀ, ਕਿਉਂਕਿ ਜਿਹਦੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪ ਕਿਰਪਾ ਕਰਨ ਤੇ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਜਿਹੜੀ ਕੱਟੀ ਜਾਂਦੀ ਹੈ। ਅੱਜ ਅਸੀਂ ਕਹਿ ਦਿੰਦੇ ਹਾਂ, ਫਲਾਨਾ ਬੰਦਾ ਕਹਿੰਦਾ ਕਿ ਜੀ ਮੈਂ ਬੜਾ ਦੁਖੀ ਹਾਂ, ਦੂਜਾ ਕਹਿੰਦਾ ਮੈਂ ਬੜਾ ਦੁਖੀ ਹਾਂ। ਤੇ ਗੁਰਬਾਣੀ ਨੂੰ ਪੁੱਛਿਆ ਤੇ ਗੁਰਬਾਣੀ ਕਹਿੰਦੇ ਨਾਨਕ ਦੁਖੀਆ ਸਭ ਸੰਸਾਰ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਫਿਰ ਭਗਤ ਫਰੀਦ ਜੀ ਤੋਂ ਪੁੱਛਿਆ ਤੇ ਭਗਤ ਫਰੀਦ ਜੀ ਕਹਿਣ ਲੱਗੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਏਹਾ ਅੱਗ। ਤੇ ਭਗਤ ਫਰੀਦ ਜੀ ਕਹਿਣ ਲੱਗੇ, ਕਹਿੰਦੇ ਮੈਂ ਸੋਚਦਾ ਪਿਆ ਸਾਂ ਕਿ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਦੁਖੀ ਜਿਹੜਾ ਹੈ ਮੈਂ ਆ। ਕਹਿੰਦਾ ਜਦੋਂ ਮੈਂ ਸੰਸਾਰ ਦੇ ਵਿੱਚ ਵਿਚਰ ਕੇ ਦੇਖਿਆ ਤੇ ਘਰ ਘਰ ਜਿਹੜੀ ਦੁੱਖਾਂ ਦੀ ਅੱਗ ਲੱਗੀ ਹੋਈ ਸੀ। ਘਰ ਘਰ ਕੋਈ ਪੁੱਤ ਤੋਂ ਪਹਿਚਾਣ ਆ, ਕੋਈ ਪਿਓ ਤੋਂ ਪਹਿਚਾਣ ਆ। ਅੱਜ ਸਾਰੇ ਜਿਹੜੇ ਇੱਕ ਦੂਜੇ ਤੋਂ ਦੁਖੀ ਨੇ, ਪਰ ਜਿਨ੍ਹਾਂ ਦਾ ਗੁਰੂ ਦੇ ਉੱਤੇ ਭਰੋਸਾ ਹੁੰਦਾ ਏ, ਵਿਸ਼ਵਾਸ ਹੁੰਦਾ ਏ, ਉਹਨਾਂ ਦੇ ਸਾਰੇ ਘਰ ਦੇ ਦੁੱਖ ਲਈ ਜਿਹੜੇ ਆ ਖਤਮ ਹੋ ਜਾਂਦੇ ਨੇ। ਪਰ ਅੱਜ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਜਿਹੜਾ ਕੱਚਾ, ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਰੱਖਦੇ, ਭਰੋਸਾ ਨਹੀਂ ਰੱਖਦੇ। ਤੇ ਅਸੀਂ ਕਹਿ ਦਿੰਦੇ ਹਾਂ ਸਭ ਤੋਂ ਜ਼ਿਆਦਾ ਅਸੀਂ ਦੁਖੀ ਹਾਂ। ਤੇ ਮੈਂ ਕਈ ਵਾਰ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਕਹਿੰਦੇ ਜੇ ਕਿ ਅਸੀਂ ਸਭ ਤੋਂ ਵੱਡੇ ਦੁਖੀ ਹਾਂ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਪੜ੍ਹ ਕੇ ਵੇਖ ਲਓ ਤੇ ਤੁਹਾਡੇ ਸਾਰੇ ਦੁੱਖ ਜਿਹੜੇ ਆ ਨਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਬਹੁਤ ਥੋੜੇ ਨੇ। ਵਿਦਵਾਨ ਲਿਖਦੇ ਨੇ ਕਿ ਭਾਈ ਜੇਠਾ ਜੀ ਛੋਟੀ ਉਮਰ ਆ, ਮਾਤਾ ਜੀ ਚੜ੍ਹਾਈ ਕਰ ਗਏ। ਮਾਤਾ ਜੀ ਚੜ੍ਹਾਈ ਕਰ ਗਏ। ਭਾਈ ਜੇਠਾ ਜੀ ਰਿੜਦੇ ਰਿੜਦੇ ਆਪਣੀ ਮਾਂ ਦੇ ਕੋਲ ਜਾਂਦੇ ਨੇ। ਘਰ ਦੇ ਵਿੱਚ ਵਿਹੜੇ ਦੇ ਵਿੱਚ ਲਾਸ਼ ਪਈ ਹੋਈ ਆ, ਕੱਪੜਾ ਚੁੱਕਦੇ ਨੇ, ਮਾਂ ਜਿਹੜੀ ਸੁੱਤੀ ਪਈ ਆ, ਮਾਂ ਮਰ ਗਈ ਆ। ਤੇ ਭਾਈ ਜੇਠਾ ਜਿਹੜਾ ਨਾ ਆਪਣੇ ਬਾਪੂ ਨੂੰ ਪੁੱਛਦਾ ਏ, ਆਪਣੇ ਪਿਤਾ ਨੂੰ ਪੁੱਛਦਾ ਏ ਕਿ ਪਿਤਾ ਜੀ ਮਾਂ ਨੂੰ ਕੀ ਹੋਇਆ ਏ, ਮਾਂ ਸੁੱਤੀ ਪਈ ਆ, ਉੱਠਦੀ ਕਿਉਂ ਨਹੀਂ ਪਈ? ਤੇ ਅੱਜ ਬਾਪੂ ਨੇ ਵੀ ਕਹਿ ਦਿੱਤਾ, ਪੁੱਤ ਤੇਰੀ ਮਾਂ ਉੱਥੇ ਚਲ ਗਈ ਆ ਜਿੱਥੇ ਇੱਕ ਵਾਰ ਗਿਆ ਕੋਈ ਵਾਪਸ ਨਹੀਂ ਆਉਂਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਜੇਠਾ ਛੋਟੀ ਉਮਰ ਆ, ਵਿਦਵਾਨ ਲਿਖਦੇ ਨੇ ਪਿਤਾ ਫਿਰ ਆਪਣੇ ਪੁੱਤਰ ਨੂੰ ਰੋਜ਼ ਉਠਾਉਣਾ ਸ਼ੁਰੂ ਕਰ ਦਿੱਤਾ। ਆਪਣੇ ਕੰਮ ਜਾਣ ਤੋਂ ਪਹਿਲਾਂ ਪੁੱਤਰ ਨੂੰ ਉਠਾਉਂਦੇ ਨੇ, ਉੱਠ ਉੱਠ ਪੁੱਤ, ਮੈਂ ਬਾਅਦ ਵਿੱਚ ਕੰਮ ਤੇ ਜਾਣਾ ਹੈ। ਰੋਜ਼ਾਨਾ ਜਿਹੜਾ ਪੁੱਤਰ ਨੂੰ ਉਠਾਉਂਦੇ ਰਹੇ ਨੇ। ਪੁੱਤਰ ਦੀ ਉਮਰ ਸੱਤ ਸਾਲ ਦੀ ਹੋਈ ਤੇ ਭਾਈ ਜੇਠੇ ਨੇ ਇਸ਼ਨਾਨ ਕਰਨਾ ਵੀ ਸਿੱਖ ਲਿਆ, ਆਪਣੇ ਕੇਸ ਸਵਾਰਨੇ ਵੀ ਸਿੱਖ ਲਏ, ਕੱਪੜੇ ਪਾਉਣੇ ਵੀ ਸਿੱਖ ਲਏ। ਅੱਜ ਸੱਤ ਸਾਲ ਦੀ ਉਮਰ ਹੋ ਗਈ ਆ, ਤਿਆਰ ਹੋ ਕੇ ਇਸ਼ਨਾਨ ਕਰਕੇ ਆਪਣੇ ਬਾਪੂ ਨੂੰ ਉਠਾ ਰਹੇ ਨੇ। ਦੇਖ ਬਾਪੂ, ਤੇਰੇ ਜੇਠੇ ਨੂੰ ਇਸ਼ਨਾਨ ਕਰਨਾ ਵੀ ਆ ਗਿਆ ਏ, ਤਿਆਰ ਹੋਣਾ ਵੀ ਆ ਗਿਆ ਏ, ਕੇਸ ਸਵਾਰਨੇ ਵੀ ਆ ਗਏ ਨੇ। ਉੱਠ ਬਾਪੂ, ਦੇਖ ਤੇਰਾ ਜੇਠਾ ਜਿਹੜਾ ਤਿਆਰ ਹੋ ਗਿਆ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਦੇਖਿਆ ਭਾਈ ਜੇਠਾ ਜੀ ਆਪਣੇ ਪਿਤਾ ਨੂੰ ਉਠਾ ਰਹੇ ਨੇ, ਪਿਤਾ ਜੀ ਉੱਠਦੇ ਨਹੀਂ ਪਏ ਤੇ ਭਾਈ ਜੇਠਾ ਜੀ ਮਨ ਦੇ ਵਿੱਚ ਸੋਚਦਾ ਪਿਆ, ਇੱਕ ਦਿਨ ਮਾਂ ਵੀ ਏਦਾਂ ਸੁੱਤੀ ਪਈ ਸੀ, ਉਹ ਵੀ ਨਹੀਂ ਉੱਠੀ, ਤੇ ਪਿਤਾ ਨੇ ਕਿਹਾ ਸੀ ਕਿ ਮਾਂ ਉੱਥੇ ਚਲ ਗਈ ਆ ਜਿੱਥੇ ਗਿਆ ਕੋਈ ਵਾਪਸ ਨਹੀਂ ਆਉਂਦਾ। ਲੱਗਦਾ ਪਿਤਾ ਵੀ ਉੱਥੇ ਚਲ ਗਿਆ, ਬਾਪੂ ਵੀ ਲੱਗਦਾ ਮਾਤਾ ਕੋਲ ਚਲਾ ਗਿਆ ਏ। ਲਾਗੇ ਸ਼ਰੀਕਾਂ ਦੇ ਵਿੱਚ ਆਵਾਜ਼ ਮਾਰੀ ਕਿ ਬਾਪੂ ਉੱਠਦਾ ਨਹੀਂ ਪਿਆ, ਬਾਪੂ ਉੱਠਦਾ ਨਹੀਂ ਪਿਆ। ਦੇਖਿਆ ਤੇ ਕਹਿਣ ਲੱਗੇ, ਭਾਈ ਜੇਠਿਆ, ਤੇਰਾ ਬਾਪੂ ਉੱਥੇ ਚਲ ਗਿਆ ਜਿੱਥੇ ਤੇਰੀ ਮਾਤਾ ਗਈ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉੱਥੇ ਚਲ ਗਿਆ। ਕਹਿੰਦੇ ਕਿ ਸ਼ਰੀਕਾਂਦਾਰਾਂ ਨੇ ਭਾਈ ਜੇਠੇ ਨੂੰ ਘਰ ਦੇ ਵਿੱਚ ਨਾ ਰੱਖਿਆ ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਬੱਚਾ ਜਿਹੜਾ ਬੜਾ ਕਲੈਣਾ ਹੈ, ਛੋਟੀ ਉਮਰ ਦੇ ਵਿੱਚ ਆਪਣੀ ਮਾਂ ਨੂੰ ਖਾ ਗਿਆ ਏ। ਸੱਤ ਸਾਲ ਦੀ ਉਮਰ ਹੋਈ, ਆਪਣੇ ਪਿਤਾ ਨੂੰ ਖਾ ਗਿਆ। ਅੱਜ ਭਾਈ ਜੇਠਾ ਯਤੀਮ ਹੋ ਗਿਆ, ਮਾਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਏ। ਨਾਨਕੇ ਪਿੰਡ ਸੁਨੇਹਾ ਭੇਜਿਆ, ਪਿੰਡ ਬਾਸਰਕੇ, ਉਥੋਂ ਨਾਨੀ ਮਾਂ ਆਈ। ਵਿਦਵਾਨ ਲਿਖਦੇ ਨੇ ਕਿ ਨਾਨਾ ਨਾਨਕਾ ਪਰਿਵਾਰ ਵੀ ਜਿਹੜਾ ਬਹੁਤ ਗਰੀਬ ਸੀ। ਨਾਨੀ ਮਾਂ ਜਿਹੜੀ ਆ ਭਾਈ ਜੇਠੇ ਨੂੰ ਆਪਣੇ ਨਾਲ ਜਿਹੜਾ ਪਿੰਡ ਬਾਸਰਕੇ ਲੈ ਗਈ। ਅੱਜ ਭਾਈ ਜੇਠੇ ਦੇ ਘਰ ਨੂੰ ਤਾਲੇ ਲੱਗ ਗਏ ਨੇ, ਦੁਨੀਆ ਦੇ ਲੋਕ ਹੱਸਦੇ ਪਏ ਨੇ, ਸ਼ਰੀਕੇ ਜਿਹੜੇ ਹੱਸਦੇ ਪਏ ਨੇ ਕਿ ਜੇਠੇ ਦੇ ਘਰ ਨੂੰ ਤਾਲੇ ਲੱਗ ਗਏ। ਪਰ ਕੋਈ ਕੀ ਜਾਣਦਾ ਸੀ ਕਿ ਅੱਜ ਜਿਸ ਜੇਠੇ ਦੇ ਘਰ ਨੂੰ ਤਾਲੇ ਲੱਗੇ ਨੇ, ਕਿਸੇ ਦਿਨ ਸਮਾਂ ਆਵੇਗਾ ਇਸੇ ਜੇਠੇ ਦਾ ਜਿਹੜਾ ਸੋਨੇ ਦਾ ਮਹਿਲ ਹੋਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਦੇ ਸਮਾਂ ਆਵੇਗਾ ਕਿ ਇਸੇ ਜੇਠੇ ਦਾ ਬਹੁਤ ਵੱਡਾ ਮਹਿਲ ਹੋਵੇਗਾ, ਦੁਨੀਆ ਦੇ ਲੋਕ ਆ ਕੇ ਇੱਥੇ ਪ੍ਰਸ਼ਾਦਾ ਪਾਣੀ ਛਕਿਆ ਕਰਨਗੇ, ਸੇਵਾ ਕਰਿਆ ਕਰਨਗੇ, ਜੋ ਮੰਗਿਆ ਕਰਨਗੇ ਉਹੀ ਉਹਨਾਂ ਨੂੰ ਪ੍ਰਾਪਤ ਹੋਇਆ ਕਰੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪੜ੍ਹ ਕੇ ਦੇਖਿਆ ਜੇ ਕਦੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜੀਵਨ। ਫਿਰ ਕਹਿੰਦੇ ਸਮਾਂ ਆਇਆ, ਧੰਨ ਗੁਰੂ ਅਮਰਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਰਹਿ ਕੇ ਅਠਾਰਾਂ ਸਾਲ ਜਿਹੜੀ ਸੇਵਾ ਕੀਤੀ ਤੇ ਭਾਈ ਜੇਠੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਣ ਗਏ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਬਾਅਦ ਵਿੱਚ ਇਹਨਾਂ ਦਾ ਵਿਆਹ ਜਿਹੜਾ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਛੋਟੀ ਬੇਟੀ ਬੀਬੀ ਭਾਨੀ ਜੀ ਦੇ ਨਾਲ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਗੁਰਗੱਦੀ ਤੇ ਬੈਠੇ ਨੇ ਤੇ ਕਹਿ ਰਹੇ ਨੇ, ਗੁਰਬਾਣੀ ਦੇ ਵਿੱਚ ਲਿਖ ਰਹੇ ਨੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤ ਗੁਰ ਸੰਗਿਰੇ ਹਮ ਥਾਪੇ। ਕਹੇ ਸੱਚੇ ਪਾਤਸ਼ਾਹ, ਤੇਰੇ ਤੋਂ ਬਿਨਾਂ ਸਾਡੀ ਕੋਈ ਲਾਜ ਨਹੀਂ ਪੁੱਛਦਾ ਸੀ, ਕੋਈ ਬਾਤ ਨਹੀਂ ਪੁੱਛਦਾ ਸੀ। ਅੱਜ ਤੁਸੀਂ ਅਪਾਰ ਕਿਰਪਾ ਕੀਤੀ ਆ, ਅੱਜ ਗੱਦੀਆਂ ਦਾ ਮਾਲਕ ਬਣਾ ਦਿੱਤਾ ਹੈ, ਸ਼ਹਿਨਸ਼ਾਹ ਬਣਾ ਦਿੱਤਾ ਹੈ। ਤੇ ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਗੁਰੂ ਨਾਨਕ ਦੀ ਗੱਦੀ ਦਾ ਚੌਥਾ ਗੁਰੂ ਬਣ ਗਿਆ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ। ਅੱਜ ਅਸੀਂ ਬੰਦਿਆਂ ਤੇ ਭਰੋਸਾ ਰੱਖਦੇ ਹਾਂ, ਬੰਦਿਆਂ ਨੂੰ ਛੱਡ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਤੇ, ਧੰਨ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰੱਖੋ, ਤੁਹਾਡੇ ਘਰ ਦੇ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਪੰਜ ਸੱਤ ਮਿੰਟ ਦੀ ਹਾਜ਼ਰੀ ਲਾਈਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰੀਏ, ਗੁਰ ਮੰਤਰ ਦਾ ਜਾਪ ਕਰਕੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਲਈਏ, ਧੰਨ ਭਗਵਾਨ ਬਾਬਾ ਸ੍ਰੀ ਚੰਦ ਦੀਆਂ ਖੁਸ਼ੀਆਂ ਲਈਏ। ਰਲ ਕੇ ਬੋਲੀਏ ਜੀ, ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਤੇ ਮੇਰੇ ਸਾਹਿਬ ਜੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਰੋਜ਼ਾਨਾ ਜਿਹੜਾ ਇਸ ਮੰਤਰ ਦਾ ਜਾਪ ਕਰਦਾ ਰਵੀਂ, ਤੇਰੇ ਘਰ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ, ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ, ਤੇਰੀ ਜੀਭਾ ਜਿਹੜੀ ਆ ਪਵਿੱਤਰ ਹੋ ਜਾਵੇਗੀ। ਤੇ ਸਾਹਿਬ ਨੇ ਗੁਰਬਾਣੀ ਦੇ ਵਿੱਚ ਲਿਖ ਦਿੱਤਾ, ਰਸਨਾ ਗੁਣ ਗੋਪਾਲ ਨਦ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਕਿ ਰਸਨਾ ਦੇ ਨਾਲ, ਜੀਭਾ ਦੇ ਨਾਲ ਗੁਰ ਮੰਤਰ ਦਾ ਜਾਪ ਕਰਦਾ ਰਹੀਂ, ਬਾਣੀ ਪੜ੍ਹਦਾ ਰਹੀਂ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਵਿੱਚ ਆਈ, ਸੰਗਤ ਕਰਿਆ ਕਰੀਂ, ਤੇਰੀ ਜ਼ਿੰਦਗੀ ਦਾ ਪਰਿਵਰਤਨ ਹੋ ਜਾਵੇਗਾ, ਤੇਰਾ ਗੁਰੂ ਦੇ ਉੱਤੇ ਵਿਸ਼ਵਾਸ ਜਿਹੜਾ ਹੋਰ ਵੱਧ ਜਾਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ, ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਜੋ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।